ਬਹੁਤ ਮੁਸ਼ਕਲ, ਬਹੁਤ ਮੁਸ਼ਕਲ ਹੈ। ਜੇ ਚੌਵੀ ਘੰਟੇ ਬੰਦਾ ਨਾ ਦਿਲ ਛੋਟਾ ਵੀ ਕਰੀ ਜਾਵੇ, ਫਿਰ ਵੀ ਵੀ ਨਹੀਂ ਦੂਸਰਾ ਹੁੰਦਾ, ਮਰ ਤਾਂ ਸਕਦਾ ਨਹੀਂ ਬੰਦਾ। ਪਾਣੀ ਦਾ ਗਲਾਸ ਲਈਦਾ ਹੈ, ਤਰਸੀਦਾ, ਦੋ ਘੁੱਟ ਪੀ ਕੇ ਉਸਦੇ ਫੇਰ ਮੋੜ ਦਈਦਾ ਹੈ। ਖਾਣਾ ਨਹੀਂ ਖਾ ਸਕਦੇ ਪੂਰੀ ਤਰ੍ਹਾਂ ਦੇ ਨਾਲ, ਅਸੀਂ ਪਾਣੀ ਨਹੀਂ ਪੀ ਸਕਦੇ। ਖੁਸ਼ਹਾਲ ਜ਼ਿੰਦਗੀ ਸੀ, ਬਹੁਤ ਵਧੀਆ ਜੀ ਰਹੇ ਸੀ ਅਸੀਂ, ਬਿਮਾਰੀ ਦਾ ਨਹੀਂ ਪਤਾ ਚੱਲਿਆ। ਚਲੋ ਸਾਡੀ ਡਾਇਲਿਸਿਸ ਫ੍ਰੀ ਹੋ ਜਾਂਦੀ ਹੈ, ਨਹੀਂ ਗਰੀਬ ਬੰਦੇ ਦਾ ਤਾਂ ਇਲਾਜ ਕਰਾਉਣੇ ਦਾ ਹੈ ਹੀ ਨਹੀਂ। ਮੈਂ ਸਭਨਾਂ ਨੂੰ ਕਹਿਣਾ, ਮੈਂ ਕਹਿਣਾ ਮੈਨੂੰ ਖਾਣਾ ਨਹੀਂ ਟੇਸਟੀ ਲੱਗਦਾ ਹੈਗਾ, ਪਤਾ ਨਹੀਂ ਤੁਸੀਂ ਬਣਾਉਂਦੇ ਕਿੱਦਾਂ ਦੇ, ਮੈਂ ਫਿਰ ਮੈਨੂੰ ਆਪਣਾ ਬਣਿਆ ਵੀ ਨਹੀਂ ਚੰਗਾ ਲੱਗਣਾ।
ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। LifeCare Foundation ਦਾ ਸ਼ੁਰੂ ਤੋਂ ਹੀ ਜਿਹੜਾ ਅਹਿਦ ਰਿਹਾ ਹੈ ਕਿ ਮਨੁੱਖਤਾ ਦੀ ਜਿਹੜੀ ਸੇਵਾ, ਬਿਮਾਰੀਆਂ ਦੇ ਨਾਲ ਜੂਝ ਰਹੇ ਮਰੀਜ਼ ਨੇ ਮੁਖ਼ਤਲਿਫ ਸ਼ਹਿਰਾਂ ਦੇ ਵਿੱਚ, ਵੱਡੇ ਤੋਂ ਵੱਡੇ ਸ਼ਹਿਰ, ਛੋਟੇ ਤੋਂ ਛੋਟੇ ਕਸਬੇ, ਪਿੰਡਾਂ ਦੇ ਵਿੱਚ ਜਿੱਥੇ ਵੀ ਸੈਂਟਰ ਚੱਲ ਰਹੇ ਹਨ, ਵੱਡੇ ਪੱਧਰ ਤੇ ਵੱਡੀ ਗਿਣਤੀ ਵਿੱਚ ਜਿਹੜੇ ਮਰੀਜ਼ ਹਨ ਜਿਹੜੇ ਆ ਕੇ ਉੱਥੇ ਟੈਸਟ ਕਰਵਾਉਂਦੇ ਹਨ। ਇਹ ਜਿਹੜੀ ਖਾਸ ਪੇਸ਼ਕਸ਼ ਤੁਹਾਡੇ ਲਈ ਲੈ ਕੇ ਆਏ ਹਾਂ, LifeCare Foundation ਵੱਲੋਂ ਜਿਹੜੀ ਇੱਕ ਸੀਰੀਜ਼ ਸ਼ੁਰੂ ਕੀਤੀ ਗਈ। LifeCare Foundation ਵੱਲੋਂ ਤਕਰੀਬਨ ਡੇਢ ਸਾਲ ਪਹਿਲਾਂ ਜਿਹੜੇ ਕ੍ਰੋਨਿਕ ਡਿਜ਼ੀਜ਼ ਨੇ, ਜਿਸ ਤਰ੍ਹਾਂ ਕੁਝ ਪੇਸ਼ੈਂਟ ਡਾਇਲਸਿਸ ਦੇ ਉੱਤੇ ਨੇ ਜਾਂ ਕੁਝ ਕੈਂਸਰ ਦੇ ਨਾਲ ਜੂਝ ਰਹੇ ਹਨ, ਉਹਨਾਂ ਦੇ ਵਿੱਚ ਜਿਹੜੇ ਆਰਥਿਕ ਤੌਰ ਦੇ ਉੱਤੇ ਕਾਫੀ ਜੋ ਟੁੱਟ ਚੁੱਕੇ ਲੋਕ ਸਨ, ਉਹਨਾਂ ਨੂੰ ਇਲਾਜ ਕਰਾਉਣਾ ਤਾਂ ਦੂਰ ਦੀ ਗੱਲ, ਉਹਨਾਂ ਨੂੰ ਟੈਸਟ ਕਰਾਉਣੇ ਵੀ ਬਹੁਤ ਜਿਹੜੀ ਦਿੱਕਤ ਆਉਂਦੀ ਸੀ। LifeCare Foundation ਨੇ ਜਿਹੜਾ ਅਹਿਦ ਲਿਆ ਕਿ ਉਹਨਾਂ ਮਰੀਜ਼ਾਂ ਵਾਸਤੇ ਜਿਹੜੇ ਕੈਂਸਰ ਦੇ ਜਿਹੜੇ ਪੇਸ਼ੈਂਟ ਨੇ ਉਹਨਾਂ ਵਾਸਤੇ ਅਠਤਾਲੀ ਟੈਸਟ ਅਤੇ ਜੋ ਡਾਇਲਸਿਸ ਦੇ ਪੇਸ਼ੈਂਟ ਨੇ ਉਹਨਾਂ ਵਾਸਤੇ ਜੋ ਸੈਂਤੀ ਟੈਸਟ ਨੇ ਉਹ ਜਿਹੜੇ ਮੁਫਤ ਕੀਤੇ ਜਾ ਰਹੇ ਨੇ। ਸੋ ਮੁਖ਼ਤਲਿਫ ਸ਼ਹਿਰਾਂ ਦੇ ਵਿੱਚ ਵੱਡੇ ਪੱਧਰ ਉੱਤੇ ਸੇਵਾਵਾਂ ਲੈ ਰਹੀ ਹੈ ਜੋ ਆਮ ਲੋਕ ਨੇ, ਆਮ ਜਨਤਾ ਹੈ ਜੋ ਇਸ ਉਪਰਾਲੇ ਦਾ। ਐਸੇ ਤਰ੍ਹਾਂ ਹੀ ਜੋ ਬਲਾਚੌਰ ਦੇ ਖੇਤਰ ਦੇ ਵਿੱਚ ਇੱਥੇ ਅਠਾਰਾਂ ਦੇ ਕਰੀਬ ਜੋ ਮਰੀਜ਼ ਜੋ ਕੈਂਸਰ ਅਤੇ ਡਾਇਲਸਿਸ ਦੇ ਨਾਲ ਪੀੜਤ ਹਨ, ਕਿਡਨੀ ਦੇ ਰੋਗਾਂ ਦੇ ਨਾਲ ਜੋ ਪੀੜਤ ਹਨ, ਉਹ ਫਾਇਦਾ ਲੈ ਰਹੇ ਹਨ। ਐਸੇ ਤਰ੍ਹਾਂ ਹੀ ਇੱਕ ਕਹਾਣੀ ਸਾਡੇ ਨਾਲ ਬੀਜੀ ਅਵਤਾਰ ਕੌਰ ਜੀ ਮੌਜੂਦ ਹਨ। ਆਪਾਂ ਇਹਨਾਂ ਤੋਂ ਜਾਣਾਂਗੇ ਕਿ ਜਦੋਂ ਦੇਖੋ, ਕਹਿਣਾ ਤਾਂ ਬਹੁਤ ਸੌਖਾ ਹੈ, ਬੜਾ ਆਸਾਨ ਹੈ ਕਿ ਡਾਇਲਸਿਸ ਵੀ ਉਸ ਮਰੀਜ਼ ਦੀ ਹੋ ਰਹੀ ਹੈ, ਫਲਾਣੇ ਦੀ ਕੀਮੋਥੈਰੇਪੀ ਹੋ ਰਹੀ ਹੈ, ਪਰ ਜੋ ਇਸ ਰੋਗ ਦੇ ਵਿੱਚੋਂ, ਜੋ ਇਸ ਦਿੱਕਤ ਦੇ ਵਿੱਚੋਂ ਗੁਜ਼ਰ ਰਿਹਾ ਹੁੰਦਾ ਹੈ, ਉਸਦੇ ਮਨ ਦੇ ਉੱਤੇ ਕੀ ਬੀਤਦੀ ਹੈ, ਇਹ ਉਹ ਹੀ ਜਾਣਦਾ ਹੈ। ਸਾਡੀ ਪੂਰੀ LifeCare Foundation ਦੀ ਟੀਮ ਜਿੱਥੇ ਤੱਕ ਵੀ ਜਿਹੜਾ ਸਹਿਯੋਗ ਹੈ ਇਹੋ ਜਿਹੇ ਮਰੀਜ਼ਾਂ ਦਾ, ਇਹੋ ਜਿਹੇ ਪੇਸ਼ੈਂਟ ਦਾ, ਇਹੋ ਜਿਹੇ ਬਾਸ਼ਿੰਦਿਆਂ ਦਾ, ਅਸੀਂ ਵੱਧ ਤੋਂ ਵੱਧ ਜਿਹੜਾ ਸਹਿਯੋਗ ਕਰਦੇ ਹਾਂ। ਸੋ ਸਾਡੇ ਨਾਲ ਬੀਜੀ ਅਵਤਾਰ ਕੌਰ ਜੀ ਮੌਜੂਦ ਹਨ। ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ਼੍ਰੀ ਅਕਾਲ ਜੀ।
ਬੀਜੀ, ਸਭ ਤੋਂ ਪਹਿਲਾਂ ਤਾਂ ਜਾਣਾਂਗੇ ਕਿ ਜਿਸ ਹਿੰਮਤ ਨਾਲ, ਹੌਸਲੇ ਨਾਲ ਤੁਸੀਂ ਇਸ ਜੋ ਡਾਇਲਸਿਸ ਦੀ ਜਿਹੜੀ ਪ੍ਰਕਿਰਿਆ ਇਹਦੇ ਨਾਲ ਤੁਸੀਂ ਜੂਝ ਰਹੇ ਹੋ, ਤੁਸੀਂ ਕਿਵੇਂ ਹਿੰਮਤ ਜੁਟਾ ਪਾਉਂਦੇ ਹੋ ਵੀ ਹਿੰਮਤ ਜੁਟਾ ਕੇ ਤੁਸੀਂ ਇਸ ਦਾ ਇਲਾਜ ਲੈ ਰਹੇ ਹੋ ਜੀ?
ਹਾਂਜੀ, ਹਿੰਮਤ ਜੁਟਾ ਕੇ ਇੱਦਾਂ ਗੱਲ ਹੈਗੀ ਆ ਵੀ ਇੱਕ ਦੂਸਰੇ ਵੱਲ ਦੇਖ ਕੇ ਮਤਲਬ ਥੋੜ੍ਹਾ ਜਿਹਾ ਹੋ ਜਾਂਦਾ ਵੀ ਮੇਰੀ ਇਕੱਲੀ ਨਾਲ ਨਹੀਂ ਹੈਗਾ, ਵੀ ਇਹ ਹੋਰ ਵੀ ਮਰੀਜ਼ ਹੈਗੇ। ਬਸ ਉਹਨਾਂ ਵੱਲ ਦੇਖ ਕੇ ਸਾਨੂੰ ਮਹਿਸੂਸ ਤਾਂ ਬਹੁਤ ਹੁੰਦਾ ਹੈਗਾ ਆ।
ਤੁਹਾਨੂੰ ਉੱਥੋਂ
ਖਾਣਾ ਨਹੀਂ ਖਾ ਸਕਦੇ ਪੂਰੀ ਤਰ੍ਹਾਂ ਦੇ ਨਾਲ, ਅਸੀਂ ਪਾਣੀ ਨਹੀਂ ਪੀ ਸਕਦੇ
ਜੀ,
ਜੀ ਭਰ ਕੇ ਅਸੀਂ ਸੌਂ ਨਹੀਂ ਸਕਦੇ ਹੈਗੇ
ਜੀ।
ਅਸੀਂ ਤਾਂ ਪਾਣੀ 'ਤੇ ਵੀ ਪਿਆਸੇ ਆ।
ਮੈਂ ਸਮਝਦਾ ਤੁਹਾਡੇ ਦੁੱਖ ਨੂੰ ਜੀ।
ਬਸ ਇੱਕ ਦੂਸਰੇ ਵੱਲ ਦੇਖ ਕੇ ਹੀ ਆ ਜੀ, ਹੋਰ ਤਾਂ ਕੁਛ ਨਹੀਂ ਕਰ ਸਕਦੇ ਹੈਗੇ। ਜੋ ਸਾਡੇ ਕਰਮਾਂ ਦਾ ਹੈਗਾ ਭੁਗਤ ਰਹੇ ਆ। ਖੁਸ਼ਹਾਲ ਜ਼ਿੰਦਗੀ ਸੀ, ਬਹੁਤ ਵਧੀਆ ਜੀ ਰਹੇ ਸੀ ਅਸੀਂ, ਇਤਨੀ ਅੱਛੀ ਜ਼ਿੰਦਗੀ ਸੀਗੀ। ਅਸੀਂ ਤਾਂ ਜਾ ਰਹਤੇ ਵੀ ਨਹੀਂ ਸੀਗੇ, ਅਸੀਂ ਤਾਂ ਖਨੌਰ 'ਚ ਰਹਿੰਦੇ ਸੀਗੇ
ਜੀ।
ਉੱਧਰ ਇੰਨਾ ਵਧੀਆ ਸੀਗਾ, ਅਸੀਂ ਸਤਾਰਾਂ ਅਠਾਰਾਂ ਸਾਲ ਅਸੀਂ ਉੱਧਰ ਰਹਿ ਕੇ ਆਏ, ਬੱਚੇ ਉੱਧਰ ਪੜ੍ਹਾਏ ਅਸੀਂ। ਤਾਂ ਬਸ ਇਹ ਬਿਮਾਰੀ ਦਾ ਨਹੀਂ ਪਤਾ ਚੱਲਿਆ ਵੀ ਬਸ ਮੈਨੂੰ ਮੇਰਾ ਬੀ ਪੀ ਕਹਿੰਦੇ ਰਹੇ ਤੇਰਾ ਬੀ ਪੀ ਵੱਧਦਾ ਆ, ਬਸ ਬੀ ਪੀ ਦੇ ਨਾਲ ਹੀ ਦਵਾਈਆਂ ਮੈਨੂੰ ਦਿੰਦੇ ਰਹੇ। ਦਵਾਈਆਂ ਖਾ ਖਾ ਕੇ ਤਾਂ ਫਿਰ ਜਿਸ ਵੇਲੇ ਜ਼ਿਆਦਾ ਹੀ ਦੂਸਰਾ ਹੋ ਗਿਆ ਬਈ ਮੈਨੂੰ ਸਵੈਲਿੰਗ ਆਉਣੇ ਲੱਗ ਗਈ, ਪੈਰਾਂ ਨੂੰ ਵੀ ਮੂੰਹ ਨੂੰ ਵੀ ਆਉਣ ਲੱਗ ਪਈ। ਤਾਂ ਫਿਰ ਮੇਰੀ ਜਠਾਣੀ ਨੇ ਬੋਲਿਆ, ਕਹਿੰਦੀ ਚਲੋ ਤੁਹਾਨੂੰ ਮੈਂ ਚੰਡੀਗੜ੍ਹ ਦਿਖਾ ਕੇ ਆਉਂਦੀ ਹਾਂ। ਫਿਰ ਮੈਨੂੰ ਚੰਡੀਗੜ੍ਹ ਲੈ ਗਏ ਉਹ। ਚੰਡੀਗੜ੍ਹ ਲਿਜਾ ਕੇ ਉਹਨਾਂ ਨੇ ਜਦ ਮੇਰੇ ਅੱਠਾਂ ਦਿਨਾਂ ਵਿੱਚ ਟੈਸਟ ਪੂਰੇ ਹੋ ਗਏ, ਉਹ ਕਹਿੰਦੇ ਤੁਹਾਨੂੰ ਤਾਂ ਇਹ ਪ੍ਰੋਬਲਮ ਹੈ ਵੀ ਤੁਸੀਂ ਐਮਰਜੈਂਸੀ ਚੰਡੀਗੜ੍ਹ ਦਾਖਲ ਹੋ ਜਾਓ। ਬਸ ਉਹਨਾਂ ਟੈਸਟਾਂ ਦੇ ਵਿੱਚ ਆਇਆ, ਬਸ ਉਹ ਤੋਂ ਜ਼ਹਿਮਤ ਕਰ ਪੈ ਗਈ। ਹੁਣ ਜ਼ਹਿਮਤ ਦੇ ਨਾਲ ਜੂਝ ਰਹੇ ਹਾਂ, ਕੀ ਕਰਨਾ। ਚਲੋ ਇੰਨਾ ਵੀ ਗੌਰਮੈਂਟ ਚਲੋ ਸਾਡੀ ਡਾਇਲਿਸਿਸ ਫ੍ਰੀ ਹੋ ਜਾਂਦੀ ਹੈ, ਨਹੀਂ ਗਰੀਬ ਬੰਦੇ ਦਾ ਤਾਂ ਇਲਾਜ ਕਰਾਉਣੇ ਦਾ ਹੈ ਹੀ ਨਹੀਂ।
ਬਿਲਕੁਲ ਜੀ, ਮੈਂ ਸਮਝਦਾ ਤੁਹਾਡੇ ਦੁੱਖ ਨੂੰ।
ਹੈਂ
ਜਦੋਂ ਤੁਸੀਂ ਕਿੰਨਾ ਕੁ ਸਮਾਂ ਹੋਇਆ ਤੁਹਾਨੂੰ ਜਦੋਂ ਪਹਿਲੀ ਵਾਰ ਪਤਾ ਲੱਗਿਆ ਵੀ ਦਿੱਕਤ ਆਈ ਹੈ ਤੁਹਾਨੂੰ?
ਸਾਲ ਹੋ ਗਿਆ, ਸਾਲ ਹੋ ਗਿਆ, ਦੂਜਾ ਸਾਲ ਲੱਗਿਆ,
ਸਾਲ ਹੋ ਗਿਆ ਜੀ, ਦੂਜੇ ਸਾਲ ਜੀ।
ਦੂਜਾ ਸਾਲ ਲੱਗਿਆ।
ਬਿਲਕੁਲ, ਤੁਹਾਡੀ ਚੰਗੀ ਸਿਹਤ ਲਈ ਸਾਡੀਆਂ ਸ਼ੁਭ ਕਾਮਨਾਵਾਂ ਨੇ ਤੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕੁਦਰਤ ਅੱਗੇ ਕਿ ਤੁਹਾਨੂੰ ਇਸੇ ਤਰ੍ਹਾਂ ਹੀ ਹਿੰਮਤ ਦੇਣ ਤੇ ਸਫਲ ਤੋਂ ਸਫਲ ਇਲਾਜ ਇਸ ਚੀਜ਼ ਦਾ ਹੋਵੇ ਜੀ।
ਹਾਂ ਹਾਂਜੀ ਹਾਂਜੀ
ਜਦੋਂ ਬਿਲਕੁਲ ਜਦੋਂ ਬੀ ਪੀ ਵੱਧਦਾ ਆ, ਸਾਇਲੈਂਟ ਬੀ ਪੀ ਹੁੰਦਾ ਤਾਂ ਸਾਨੂੰ ਜਿਹੜੀ ਹੈ ਪਰੇਸ਼ਾਨੀ ਹੈ ਜਿਹੜੀ ਉਹ ਆ ਜਾਂਦੀ ਹੈ ਸਾਡੇ ਕੋਲ।
ਹਾਂਜੀ। ਅਸੀਂ ਕਦੀ ਵੀ ਮੈਨੇ ਮੇਰੇ ਬੱਚੇ ਵੀ ਦੋ ਹੋਏ ਆ, ਨੋਰਮਲ ਮੇਰੇ ਬੱਚੇ ਹੋਏ ਆ, ਤਾਂ ਇਹ ਤੁਸੀਂ ਦੇਖ ਲਓ ਕਦੀ ਬੀ ਪੀ ਨਹੀਂ ਸੀ ਚੈੱਕ ਕਰਾਇਆ, ਕਦੀ ਬੀ ਪੀ ਦੀ ਗੋਲੀ ਨਹੀਂ ਸੀ ਖਾਧੀ। ਤਾਂ ਇੱਦਾਂ ਦੀ ਕੋਈ ਵੀ ਇੱਦਾਂ ਦੀ ਹੈ ਨਾ, ਜਾਣੀ ਕਿ ਪੰਜਾਹ ਸਾਲ ਦੀ ਉਮਰ ਤੱਕ ਕੋਈ ਵੀ ਪ੍ਰੋਬਲਮ ਨਹੀਂ ਸੀ ਇੱਦਾਂ ਦੀ, ਕਦੀ ਦਵਾਈ ਨਹੀਂ ਸੀ ਇੰਨੀ ਖਾਧੀ ਹੈਗੀ। ਆਹ ਤਾਂ ਯਕਦਮ ਹੀ ਬਸ ਮੈਨੂੰ ਰੋਟੀ ਨਹੀਂ ਸਵਾਦ ਲੱਗਦੀ ਸੀ। ਮੈਂ ਸਭਨਾਂ ਨੂੰ ਕਹਿਣਾ, ਮੈਂ ਕਹਿਣਾ ਮੈਨੂੰ ਖਾਣਾ ਨਹੀਂ ਟੇਸਟੀ ਲੱਗਦਾ ਹੈਗਾ, ਪਤਾ ਨਹੀਂ ਤੁਸੀਂ ਬਣਾਉਂਦੇ ਕਿੱਦਾਂ ਦੇ। ਮੈਂ ਫਿਰ ਮੈਨੂੰ ਆਪਣਾ ਬਣਿਆ ਵੀ ਨਹੀਂ ਚੰਗਾ ਲੱਗਣਾ, ਤਾਂ ਫਿਰ ਟੈਸਟ ਕਰਾਇਆ, ਉਹ ਕਹਿੰਦੇ ਤੁਹਾਡੇ ਪਿੱਤੇ 'ਚ ਪੱਥਰੀ ਆ। ਫਿਰ ਬੱਚੇ ਮੇਰੇ ਕਹਿੰਦੇ ਕਹਿੰਦੇ ਮੰਮੀ ਅਸੀਂ ਪੱਥਰੀ ਰੱਖਣੀ ਨਹੀਂ, ਜਦ ਤੈਨੂੰ ਰੋਟੀ ਨਹੀਂ ਸਵਾਦ ਲੱਗਦੀ ਵੀ ਇਹਦੇ ਕਰਕੇ ਹੀ ਆ।
ਹੂੰ।
ਚਲੋ ਅਸੀਂ ਮੈਂ ਉਹ ਆਪਰੇਸ਼ਨ ਵੀ ਕਰਾ ਦਿੱਤਾ। ਉਹਦੇ ਬਾਅਦ ਵਿੱਚ ਫੇਰ ਨਹੀਂ ਮੈਨੂੰ ਰੋਟੀ ਸਵਾਦ ਲੱਗੀ। ਫਿਰ ਡਾਕਟਰ ਦੇ ਕੋਲ ਗਈ, ਉਹ ਕਹਿੰਦਾ ਕੋਈ ਗੱਲ ਨਹੀਂ, ਹੌਲੀ ਹੌਲੀ ਤੁਹਾਡਾ ਪਿੱਤਾ ਕੱਢਿਆ ਕਰਕੇ ਤਾਂ ਤੁਹਾਨੂੰ ਖਾਣਾ ਟੈਸਟ ਹੀ ਨਹੀਂ ਲੱਗਦਾ ਹੈਗਾ।
ਹੂੰ।
ਹੁਣ ਇਹ ਪਤਾ ਨਹੀਂ ਸੀਗਾ ਵੀ ਕਿਡਨੀਆਂ ਖਰਾਬ ਆ, ਪਤਾ ਨਹੀਂ ਚੱਲਿਆ ਸਾਨੂੰ।
ਤੁਸੀਂ ਸਮਝਦੇ ਹੋ ਇਸ ਗੱਲ ਨੂੰ ਕਿ ਅਗਰ ਸਮੇਂ ਤੇ ਟੈਸਟ ਹੁੰਦੇ ਰਹਿੰਦੇ, ਜਾਂ ਆਪਾਂ ਦੋ ਦੋ ਤਿੰਨ ਤਿੰਨ ਮਹੀਨਿਆਂ ਬਾਅਦ ਜਾਂ ਬੀ ਪੀ ਦੀ ਗੋਲੀ ਖਾਂਦਿਆਂ ਟੈਸਟ ਕਰਾਉਂਦੇ ਤਾਂ ਆਪਾਂ ਨੂੰ ਸਮਾਂ ਰਹਿੰਦਿਆਂ ਪਤਾ ਲੱਗ ਜਾਂਦਾ।
ਹਾਂਜੀ, ਬੀਪੀ ਦਾ ਪਤਾ ਹੀ ਨਹੀਂ ਸੀਗਾ ਵੀ ਬੀਪੀ ਵੱਧਦਾ ਆ ਜਾਂ ਨਹੀਂ, ਕਦੀ ਹੋਇਆ ਹੀ ਨਹੀਂ ਸੀ, ਕਦੀ ਮੈਨੂੰ ਕੁਝ ਨਹੀਂ ਸੀ ਹੋਇਆ। ਕਦੀ ਬੁਖਾਰ ਬੁਖੂਰ ਚੜਿਆ ਬਸ ਉਹ ਨਾਰਮਲ ਜਿੱਦਾਂ ਹੋ ਜਾਂਦਾ ਆ, ਪਰ ਇੱਦਾਂ ਹੀ ਦੁਆ ਕਰਦੀ ਸੀਗੀ। ਤਾਂ ਇਹ ਤਾਂ ਯਕਦਮ ਹੀ ਮੇਰੇ ਨਾਲ ਵਜ੍ਹਾ ਸਵੈਲਿੰਗ ਆਈ, ਤਾਂ ਫਿਰ ਉਹਨਾਂ ਨੇ ਮੇਰਾ ਟੈਸਟ ਕੀਤੇ ਸਾਰੇ, ਤਾਂ ਉਹ ਕਹਿੰਦੇ ਵੀ ਤੁਹਾਨੂੰ ਕਿਡਨੀ ਦੀ ਪ੍ਰੋਬਲਮ ਆ ਗਈ। ਪਤਾ ਨਹੀਂ ਚਾਹਿਆ ਸਮੇਂ ਸਿਰ ਪਹਿਲਾਂ ਪਤਾ ਲੱਗ ਜਾਂਦਾ ਸੀ, ਚਲੋ ਪਹਿਲਾਂ ਬੰਦਾ ਕੋਈ ਨਾ ਕੋਈ ਕੋਸ਼ਿਸ਼ ਕਰਦਾ ਹੀ ਆ।
ਬਿਲਕੁਲ ਜੀ।
ਬਸ ਸਮੇਂ ਤੇ ਪਹਿਲਾਂ ਹੀ ਨਹੀਂ ਪਤਾ ਚੱਲਿਆ ਹੈਗਾ।
ਨਹੀਂ, ਅਸੀਂ ਸ਼ਾਮਲ ਹਾਂ ਤੁਹਾਡੇ ਇਸ ਦੁੱਖ ਦੇ ਵਿੱਚ ਸ਼ਾਮਲ ਹਾਂ ਜੀ। ਬਾਕੀ ਤੁਸੀਂ ਜਿਹੜੇ ਇਸ ਸਾਰੀ ਦਿੱਕਤਾਂ ਨਾਲ ਜੂਝ ਰਹੇ ਨੇ ਜੀ, ਜਿਸ ਤਰ੍ਹਾਂ ਤੁਸੀਂ ਗੁਜ਼ਰ ਰਹੇ ਹੋ, ਜੋ ਤੁਹਾਡੇ ਤੇ ਬੀਤ ਰਹੀ ਹੈ ਤੁਸੀਂ ਹੀ ਸਮਝ ਸਕਦੇ।
ਬਹੁਤ ਮੁਸ਼ਕਲ, ਬਹੁਤ ਮੁਸ਼ਕਲ ਹੈ ਜੇ ਚੌਵੀ ਘੰਟੇ ਬੰਦਾ ਨਾ ਦਿਲ ਛੋਟਾ ਵੀ ਕਰੀ ਜਾਵੇ ਫਿਰ ਵੀ ਵੀ ਨਹੀਂ ਦੂਸਰਾ ਹੁੰਦਾ, ਮਰ ਤਾਂ ਸਕਦਾ ਨਹੀਂ ਬੰਦਾ।
ਬਿਲਕੁਲ ਜੀ,
ਮਰ ਨਹੀਂ ਸਕਦਾ। ਬਸ ਪਾਣੀ ਦਾ ਗਲਾਸ ਲਈਦਾ ਆ, ਤਰਸੀਦਾ, ਦੋ ਘੁੱਟ ਪੀ ਕੇ ਉਸਦੇ ਫੇਰ ਮੋੜ ਦਈਦਾ ਆ।
ਸਮਝਦਾ ਜੀ। ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਤੁਹਾਡੇ ਵਰਗੇ ਵੀ ਹੋਰ ਦਿੱਕਤ।
ਹਾਂਜੀ ਹਾਂਜੀ, ਬਸ ਉਹਨਾਂ ਵੱਲ ਦੇਖ ਕੇ ਬਹੁਤ ਜੰਗ ਛੋਕਰੂ ਆਉਂਦੇ ਆ, ਜਾਂ ਜਾਣੀ ਕਿ ਵਿਚਾਰੇ ਵੀਹ ਵੀਹ ਸਾਲ ਦੇ ਕੋਈ ਆਉਂਦਾ ਆ, ਕੋਈ ਦਸ ਦਸ ਪੰਦਰਾਂ ਪੰਦਰਾਂ ਸਾਲ ਦੇ ਆਉਂਦੇ ਆ। ਉਹਨਾਂ ਵੱਲ ਦੇਖ ਕੇ ਇੰਨਾ ਮਨ ਦੁਖੀ ਹੁੰਦਾ, ਇੰਨੀਆਂ ਪਰਮਾਤਮਾ ਨੂੰ ਗਾਲਾਂ ਕੱਢਦੀ ਆ ਨਾ ਮੈਂ। ਮੈਂ ਕਹਿੰਦੀ ਹੁੰਦੀ ਆ ਵੀ ਨਾ ਇਹਨਾਂ ਨੇ ਤੇਰਾ ਕੀ ਵਿਗਾੜਿਆ ਸੀਗਾ।
ਬਿਲਕੁਲ ਜੀ, ਬਹੁਤ ਛੋਟੀ ਉਮਰ ਹੈ ਉਹਨਾਂ ਦੀ ਵੀ।
ਉਹਨਾਂ ਦੀ ਇੰਨੀ ਛੋਟੀ ਉਮਰ ਹੈ, ਉਹਨਾਂ ਨੇ ਕਦ ਕਿੰਨੀ ਜ਼ਿੰਦਗੀ ਜੀਣੀ ਆ। ਚੱਲ ਸਾਡੇ ਵਰਗਿਆਂ ਨੇ ਤਾਂ ਚਲੋ ਆਪਣੇ ਬੱਚਾ ਇੱਕ ਮੈਂ ਵਿਆਹ ਲਿਆ, ਇਹ ਮੇਰਾ ਮੁੰਡਾ ਵਿਆਹੁਣ ਵਾਲਾ ਪਿਆ। ਹੁਣ ਮੇਰੇ ਬੰਦਾ ਕੰਮ ਕਰਦਾ ਸੀਗਾ, ਇਹ ਵੀ ਘਰ ਵਿਹਲੇ ਬੈਠ ਗਏ। ਹੁਣ ਹਫ਼ਤੇ ਵਿੱਚ ਦੋ ਵਾਰੀ ਤਾਂ ਮੈਨੂੰ ਨਾਲ ਲੈ ਕੇ ਜਾਂਦੇ ਨਵੇਂ ਸ਼ਹਿਰ, ਅਸੀਂ ਡਾਇਲਸ ਕਰਾਉਂਦੇ ਹੈਗੇ।
ਬਿਲਕੁਲ ਜੀ, ਮੈਂ ਮਹਿਸੂਸ ਕਰ ਪਾ ਰਿਹਾ ਤੁਹਾਡਾ ਦੁੱਖ। ਬਾਕੀ ਪਰਮਾਤਮਾ ਅੱਗੇ ਹੀ ਅਰਦਾਸ ਹੈ ਜੀ ਸਾਡੀ ਕਿ ਤੁਸੀਂ ਸਿਹਤਯਾਬ ਹੋਵੋ। ਜੋ ਵੀ ਤੁਸੀਂ ਇਸ ਰੋਗ ਨਾਲ ਜੂਝ ਰਹੇ ਹੋ, ਦਿੱਕਤ ਨਾਲ ਜੂਝ ਰਹੇ ਹੋ, ਤੁਹਾਨੂੰ ਚੰਗੀ ਜਿਹੜੀ
ਮੈਂ ਕਹਿੰਦੀ ਆ ਗੌਰਮੈਂਟ ਇੰਨਾ ਇਲਾਜ ਦੁਆ ਕਰਦੀ ਫਿਰਦੀ ਹੈਗੀ ਆ, ਇਹਦਾ ਵੀ ਕੋਈ ਨਾ ਕੋਈ ਇਲਾਜ ਹੋਣਾ ਚਾਹੀਦਾ ਹੀ ਆ। ਆ ਦਵਾਈਆਂ ਖਾਂਦੇ ਆ, ਉਹਦੇ ਨਾਲ ਉੱਦਾਂ ਖੁਸ਼ਕ ਦੇ ਨਾਲ ਉੱਦਾਂ ਨੀਂਦ ਨਾ ਆਉਂਦੀ।
ਆ ਦਵਾਈਆਂ ਜੇ ਤਾਂ ਬੰਦੇ ਤੇ ਬੰਦਾ ਦਵਾਈਆਂ ਜ਼ਿਆਦਾ ਤਾਂ ਖਾਵੇ ਵੀ ਬੰਦੇ ਨੂੰ ਹੌਸਲਾ ਹੋਵੇ ਵੀ ਹਾਂ ਵੀ ਮੈਨੂੰ ਦਵਾਈ ਖਾ ਕੇ ਆਰਾਮ ਆ ਜਾਣਾ।
ਹਾਂਜੀ, ਇਹ ਤਾਂ ਲੰਬਾ ਚੱਲਣਾ ਰੋਗ।
ਇਹ ਤਾਂ ਇਹ ਤਾਂ ਇਹ ਇਹਦਾ ਤਾਂ ਕੋਈ ਦਵਾਈ ਨਹੀਂ ਹੈਗਾ, ਬਿਮਾ ਇਲਾਜ ਹੀ ਹੈ ਨਹੀਂ ਗਾ।
ਬਾਕੀ ਜੋ ਸਮਾਜ ਸੇਵੀ ਸੰਸਥਾਵਾਂ ਜਾਂ ਲਾਈਫ ਕੇਅਰ ਫਾਊਂਡੇਸ਼ਨ ਐਵੇਂ ਸੇਵਾਵਾਂ ਕਰ ਰਹੀ ਹੈ, ਅਤੇ ਉਹਨਾਂ ਬਾਰੇ ਤੁਸੀਂ ਉਹਨਾਂ ਨੂੰ ਕੀ ਦੁਆ ਦਿਓਗੇ ਵੀ ਚਲੋ ਕੁਝ ਪੱਧਰ 'ਤੇ ਸਹੀ
ਹਾਂਜੀ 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 ਹਾਂਜੀ। ਚਲੋ ਅਸੀਂ ਤਾਂ ਇਹੀ ਦੁਆ ਦਿੰਦੇ ਹੈਗੇ ਆ, ਚਲੋ ਬਈ ਆਪਾਂ ਤਾਂ ਇਹ ਕਹਿੰਦੇ ਹੈਗੇ ਆ ਵੀ ਚਲੋ ਸਾਨੂੰ ਇੰਨਾ ਕੁ ਫਾਇਦਾ ਹੋ ਜਾਂਦਾ ਹੈਗਾ ਆ ਵੀ ਸਾਡੀ ਡਾਇਲਸਿਸ ਫਰੀ ਹੋ ਜਾਂਦੀ ਆ, ਹੈਂ
ਟੈਸਟ ਫਰੀ
ਟੈਸਟ ਫਰੀ ਹੋ ਜਾਏ।
ਸਾਡੇ ਟੈਸਟ ਫਰੀ ਹੋ ਜਾਂਦੇ ਹੈਗੇ ਆ।
ਜੀ। ਬਾਕੀ ਅਸੀਂ ਅਰਦਾਸ ਵੀ ਕਰਦੇ ਹਾਂ ਅਤੇ ਬਾਕੀ ਅਪੀਲ ਵੀ ਕਰਾਂਗੇ ਕਿ ਕੁਝ ਹੋਰ ਸੰਸਥਾਵਾਂ ਨੂੰ ਕਿ ਜੋ ਦਵਾਈਆਂ ਤੱਕ ਦਾ ਵੀ ਹੈ ਜਿਹੜਾ।
ਹੈ ਚ
ਹਾਂਜੀ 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 ਦਵਾਈ ਤਾਂ ਹੋਣਾ ਜ਼ਰੂਰੀ ਦਵਾਈ ਬਹੁਤ ਮਹਿੰਗੀ ਹੈ ਜੀ।
ਹੁਣ ਅੱਜ ਅੱਜ ਅਸੀਂ ਸੋਮਵਾਰੀ ਟੈਸਟ ਵੀਰਵਾਰੀ ਵੀਰਵਾਰੀ ਕਰਾ ਕੇ ਆਏ, ਵੀਰਵਾਰੀ ਅਸੀਂ ਕਰਾ ਕੇ ਆਏ। ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਹੈ ਨਾ ਆਂਟੀ ਕਹਿੰਦੀ ਵੀ ਮਸ਼ੀਨਾਂ ਖਰਾਬ, ਆਰ ਓ ਖਰਾਬ ਹੋਇਆ ਆ, ਵੀ ਤੁਸੀਂ ਇਹ ਵਾਲੀ ਟੈਲਸ ਤੁਸੀਂ ਬਾਹਰੋਂ ਕਰਾ ਲਿਓ। ਬਾਹਰੋਂ ਗਰੀਬ ਬੰਦਾ ਕੀ ਕਰੂਗਾ, ਆਪੇ ਮਰੂਗਾ ਹੀ, ਦੋ ਹਜ਼ਾਰ ਦੀ ਹੋਈ
ਬਿਲਕੁਲ ਜੀ, ਜਿਹੜਾ ਜਿਹਦੀ ਦਿਹਾੜੀ ਚਾਰ ਸੌ ਪੰਜ ਸੌ ਹੈ।
ਤੇ ਉਹ ਬੰਦਾ ਕੀ ਕਰੂਗਾ?
ਬਿਲਕੁਲ, ਇੱਕ ਤਾਂ ਗਰੀਬੀ ਨੇ ਤੋੜਤਾ।
ਸਾਨੂੰ ਤਾਂ ਹੁਣ ਤਾਂ ਕਮਾਈ ਦਾ ਵੀ ਸਾਧਨ ਹੈ ਨਹੀਂ ਕੋਈ ਵੀ, ਚਲੋ ਵੀ ਕਮਾਉਂਦੇ ਹੋਏ ਤਦ ਵੀ ਹੁਣ ਤਾਂ ਘਰ ਬੈਠ ਗਏ ਹੁਣ ਇੱਕ ਸਾਲ ਹੋ ਗਿਆ ਪੂਰਾ ਘਰ ਬੈਠੇ ਨੂੰ, ਇੱਕ ਸਾਲ ਇੱਕ ਸਾਲ ਕੋਈ ਤਿੰਨ ਚਾਰ ਮਹੀਨੇ ਹੋ ਗਏ ਘਰੇ ਹੀ ਬੈਠੇ ਆ, ਕੋਈ
ਨਹੀਂ, ਬੜੀ ਵਧੀਆ ਸਾਡੀ ਜ਼ਿੰਦਗੀ ਸੀਗੀ।
ਹੂੰ।
ਕਮਾਈ ਦਾ ਸਾਧਨ ਨਹੀਂ ਹੈਗਾ।
ਉਹ ਘਰ 'ਚ ਜੇ ਜੀ ਕੋਈ ਇਸ ਤਰ੍ਹਾਂ ਉਲਝਦਾ ਜੀ, ਬੰਦਾ ਵੈਸੇ ਹੀ ਟੁੱਟ ਜਾਂਦਾ ਜੀ।
ਹਾਂਜੀ ਹਾਂਜੀ। ਹੁਣ ਅਸੀਂ ਪੂਰਾ ਦਿਨ ਇਹਦੇ ਮ- ਇੱਥੇ ਇਹਦੇ ਕੋਲ ਹੀ ਰਹੀਦਾ ਹੈਗਾ ਆ, ਇਹਨੂੰ ਕਦੀ ਦਵਾਈ ਦਿਓ, ਕਦੀ ਪਾਣੀ ਦਾ ਦੋ ਘੁੱਟ ਪਿਲਾਓ, ਮਤਲਬ ਦੇਖ ਰੇਖ ਵਿੱਚ ਇਹਨੂੰ ਰੱਖੀਦਾ ਹੈਗਾ ਅਸੀਂ।
ਮਿਹਨਤ ਦੀ ਰੋਟੀ ਕਮਾ ਕੇ ਸਿਲਾਈ ਦਾ ਹੀ ਕੰਮ ਕਰਦੇ ਸੀਗੇ। ਕਿਸੇ ਦੀ ਸਿਲਾਈ ਲਾਉਂਗੇ ਤਾਂ ਹੀ ਦਸ ਰੁਪਈਏ ਲਊਗੇ।
ਬਿਲਕੁਲ ਜੀ।
ਹਾਂਜੀ।
ਮਿਹਨਤ ਦੀ ਰੋਟੀ ਕਮਾ ਕੇ ਖਾਂਦੇ ਖਾਂਦੇ ਰੱਬ ਨੇ ਸਾਨੂੰ ਖੂਹ ਦੇ ਵਿੱਚ ਧੱਕਾ ਦੇ ਦਿੱਤਾ ਹੈ।
ਜੀ ਬਿਲਕੁਲ, ਮੈਂ ਇਸ ਚੀਜ਼ ਨੂੰ ਬੜੇ ਡੂੰਘੇ ਅਹਿਸਾਸ ਨੇ ਤੁਹਾਡੇ, ਮੈਂ ਸਮਝਦਾ ਇਸ ਚੀਜ਼ ਨੂੰ ਜੀ ਕਿ ਜਦੋਂ ਆਪਾਂ ਬਹੁਤ ਗਰੀਬੀ ਵਿੱਚ ਹੋਈਏ ਅਤੇ ਪੈਸੇ ਦਾ ਇੰਨਾ ਕੋਈ ਉਹ ਨਾ ਹੋਵੇ, ਹੈ ਨਾ, ਆਮਦਨ ਦਾ ਵੀ ਇੰਨਾ ਵੱਡਾ ਸਾਧਨ ਨਾ ਹੋਵੇ ਅਤੇ ਰੋਗ ਵੀ ਕੋਈ ਇਹੋ ਜਿਹਾ ਲਾ ਇਲਾਜ ਲੱਗ ਜੇ ਤਾਂ ਬੜੀ ਵੱਡੀ ਪਰੇਸ਼ਾਨੀ ਹੋ ਜਾਂਦੀ ਹੈ ਜੀ ਆਮਦਨੀ।
ਹਾਂਜੀ ਹਾਂਜੀ। ਬਹੁਤ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਜੀ। ਹਾਂਜੀ ਹਾਂਜੀ।
ਹਾਂ ਬਿਲਕੁਲ, ਕੋਈ ਹੋਰ ਹੋਏ, ਹੋਰ ਦਿੱਕਤਾਂ, ਅਮੀਰ ਬੰਦਾ ਹੋਵੇ ਤਾਂ ਇੰਨੀ ਦਿੱਕਤ ਨਹੀਂ।
ਹਲਕਾ ਫੁਲਕਾ ਬੁਖਾਰ ਹੋਵੇ ਜੀ, ਬੰਦਾ ਦਵਾਈ ਖਾ ਲੈਂਦਾ ਘਰ ਬੈਠ ਕੇ। ਹੁਣ ਤਾਂ ਘਰ ਬੈਠ ਕੇ ਵੀ ਦਵਾਈ ਨਹੀਂ ਖਾ ਸਕਦੇ ਹੈਗੇ। ਭੱਜ ਦੌੜ ਰਹਿੰਦੀ ਹੈਗੀ ਆ ਸਾਰਾ ਦਿਨ।
ਬਿਲਕੁਲ।
ਸਵੇਰ ਨੂੰ ਉੱਠੀ ਦਾ ਛੇ ਵਜੇ ਤਾਂ ਉੱਠ ਕੇ ਫਿਰ ਨੱਠੀ ਦਾ ਹੈਗਾ ਵੀ ਚੱਲ ਉੱਥੇ ਸਾਨੂੰ ਫਿਰ ਬੈੱਡ ਦਾ ਰਹਿੰਦਾ, ਬੈੱਡ ਵੀ ਮਿਲ ਜਾਵੇ ਟਾਈਮ ਨਾਲ, ਕਿ ਮਰੀਜ਼ ਬਹੁਤ ਆਉਂਦੇ ਹੈਗੇ ਆ। ਜੇ ਨਾ ਦਸ ਮਿੰਟ ਪਹਿਲਾਂ ਪਹੁੰਚੀਏ ਤਾਂ ਕਈ ਵਾਰੀ ਮਰੀਜ਼ ਹੋਰ ਆ ਕੇ ਬੈੱਡ 'ਤੇ ਪੈ ਜਾਂਦਾ ਆ। ਫਿਰ ਬੈੱਡ 'ਤੇ ਵੀ ਸਾਨੂੰ ਕੋਈ ਚਾਰ ਚਾਰ ਘੰਟੇ ਇੰਤਜ਼ਾਰ ਕਰਨਾ ਪੈਂਦਾ, ਚਾਰ ਸਾਢੇ ਚਾਰ ਘੰਟੇ ਲੱਗਦੇ ਇਹਨੂੰ ਡਾਇਲਿਸਿਸ ਹੋਣੇ ਨੂੰ।
ਹੂੰ, ਉਹ ਵੀ ਬੜਾ ਫਿਰ ਇੱਕ ਤਕਲੀਫ ਦੇ ਪ੍ਰੋਸੈਸ ਹੁੰਦਾ ਹੈ।
ਪੂਰਾ ਦਿਨ ਨਿਕਲ ਜਾਂਦਾ ਜੀ, ਫਿਰ ਚਾਰ ਘੰਟੇ ਉਹ ਬੈਠਣਾ, ਚਾਰ ਘੰਟੇ ਉਹ ਤੋਂ ਬਾਅਦ ਫਿਰ ਡਾਇਲਿਸਿਸ ਹੋਣੀ ਆ, ਫਿਰ ਬੈਠੇ ਰਹਿਣਾ ਉੱਥੇ ਹੀ।
ਹੂੰ।
ਫਿਰ ਡਾਇਲਸਿਸ ਤੋਂ ਬਾਅਦ ਫਿਰ ਜਿਹੜਾ ਦੁੱਖ ਝੱਲਣਾ।
ਹਾਂਜੀ ਹਾਂਜੀ, ਫਿਰ ਉਹ ਤੋਂ ਬਾਅਦ ਨਰਵਸ ਹੋ ਜਾਂਦੇ ਬਹੁਤ, ਫਿਰ ਬੜੀ ਮੁਸ਼ਕਿਲ ਨਾਲ ਲਿਆ ਘਰ ਲਿਆਉਣਾ ਪੈਂਦਾ ਇਹਨਾਂ ਨੂੰ।
ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਬਤੌਰ ਪਰਿਵਾਰਕ ਮੈਂਬਰ ਹੋ, ਹੈ ਨਾ, ਅਤੇ ਜਿਵੇਂ ਇਹ ਜੂਝ ਰਹੇ ਨੇ, ਓਨਾ ਹੀ ਮਾਨਸਿਕ ਦਬਾਅ, ਮਾਨਸਿਕ ਪ੍ਰੈਸ਼ਰ ਤੁਹਾਡੇ ਉੱਤੇ ਵੀ ਹੈ।
ਬਹੁਤ ਜ਼ਿਆਦਾ ਜੀ। ਅਸੀਂ ਸੋਚਦੇ ਰਹੀਦਾ ਵੀ ਰਾਤ ਨੂੰ ਸਵੇਰ ਨੂੰ ਵੀ ਸਵੇਰ ਨੂੰ ਜਾਣਾ ਹੈ ਤਾਂ ਵੀ ਜੇਬ 'ਚ ਚਾਰ ਪੈਸੇ ਵੀ ਹੋਣੇ ਚਾਹੀਦੇ ਆ। ਉੱਥੋਂ ਪ੍ਰਾਈਵੇਟ ਕੋਈ ਦਵਾਈ ਵੀ ਲੈਣੀ ਪੈ ਜਾਂਦੀ ਹੈਗੀ, ਡਾਕਟਰ ਉਸ ਵੇਲੇ ਕਹਿੰਦੇ। ਹੁਣ ਸਾਨੂੰ ਕਿਹੜਾ ਕੋਈ ਪਤਾ ਹੋਵੇ ਕਿਹੜੀ ਉਸ ਵੇਲੇ ਦਵਾਈ ਮੰਗਾ ਲੈਣੀ ਉਹਨਾਂ ਨੇ। ਕਈ ਵਾਰੀ ਇਹਨਾਂ ਦਾ ਬੀ ਪੀ ਉੱਥੇ ਕਈ ਵਾਰੀ ਘੱਟ ਜਾਂਦਾ ਹੈਗਾ, ਸ਼ੂਗਰ ਘੱਟ ਜਾਂਦੀ ਸੀ ਕਈ ਵਾਰੀ, ਉਹ ਫਿਰ ਹੱਥਾਂ ਪੈਰਾਂ ਦੀਆਂ ਪੈ ਜਾਂਦੀ ਸੀ, ਉਹਨਾਂ ਨੂੰ ਵੀ ਪੈ ਜਾਂਦੀ, ਸਾਨੂੰ ਵੀ ਪੈ ਜਾਂਦੀ ਹੈ।
ਜੀ। ਬਾਕੀ ਤੁਹਾਡਾ ਅਖੀਰ 'ਚ ਕੀ ਮੈਸੇਜ ਹੋਏਗਾ ਜੀ, ਜਿਹੜੇ ਇਸ ਚੀਜ਼ ਨਾਲ ਜੂਝ ਰਹੇ ਨੇ, ਜਿਹੜੇ ਸੰਸਥਾਵਾਂ ਇਹ ਚਲੋ ਕੁਝ ਭਲਾ ਕਰਦੀਆਂ ਨੇ ਉਹਨਾਂ
ਅਸੀਂ ਤਾਂ ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਚਲੋ ਸੰਸਥਾ ਭਲਾ ਵੀ ਕਰ ਰਹੀ ਹੈ ਜੀ, ਮਤਲਬ ਕਿ ਟੈਸਟ ਸਾਡੇ ਫਰੀ ਹੋ ਰਹੇ ਹੈਗੇ ਆ, ਡਾਇਲਸ ਫਰੀ ਹੋ ਰਹੀ ਹੈਗੀ ਆ। ਅਸੀਂ ਇਹ ਕਹਿੰਦੇ ਵੀ ਜਿਹੜੀ ਦਵਾਈ ਆ ਉਹਦਾ ਵੀ ਥੋੜ੍ਹਾ ਜਿਹਾ ਸਰ ਸਰਕਾਰ ਜੇ ਸਾਨੂੰ ਉਹ ਕਰੇ ਵੀ ਹਾਂ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਹੈਗੀਆਂ। ਹੁਣ ਇੱਕ ਮਹੀਨੇ ਦੀ ਦਵਾਈ ਲੈਣ ਜਾਓ ਤਾਂ ਪੰਦਰਾਂ ਵੀਹ ਹਜ਼ਾਰ ਰੁਪਏ ਦੀ ਦਵਾਈ ਲਿਖ ਦਿੰਦੇ ਡਾਕਟਰ। ਹੁਣ ਜੇ ਸਾਨੂੰ ਦਵਾਈਆਂ ਲਿਖੀ ਦਿੱਤੀਆਂ ਜਾਣ ਤਾਂ ਥੋੜ੍ਹਾ ਬਹੁਤ ਉਹਦੇ ਨਾਲ ਵੀ ਸਾਨੂੰ ਮ- ਮਨ ਥੋੜ੍ਹਾ ਜਿਹਾ ਉਹ ਸਹਾਰਾ ਮਿਲ ਜਾਊਗਾ ਸਾਨੂੰ ਵੀ ਹਾਂ ਬਈ ਸਾਨੂੰ ਦਵਾਈ ਵੀ ਮਿਲ ਰਹੀ ਹੈਗੀ ਹੈ।
ਜੀ, ਜੋ ਫਾਊਂਡੇਸ਼ਨ ਦਾ ਖਾਸ ਤੌਰ 'ਤੇ ਉਪਰਾਲਾ ਪੂਰੇ Punjab, ਹਰਿਆਣਾ, ਹਿਮਾਚਲ 'ਚ ਇੱਕ ਸੌ ਸੱਠ ਦੇ ਕਰੀਬ ਸੈਂਟਰਾਂ ਦੇ ਉੱਤੇ ਹੀ ਨਾ ਵੀ ਇੱਕ ਹਜ਼ਾਰ ਮਰੀਜ਼ਾਂ ਨੂੰ ਅਡੋਪਟ ਕੀਤਾ ਗਿਆ ਅਤੇ ਉਹਨਾਂ ਦੇ ਕੈਂਸਰ ਅਤੇ ਡਾਇਲਸਿਸ ਵਾਲੇ ਪੇਸ਼ੈਂਟ ਦੇ ਇਲਾਜ ਜੋ ਟੈਸਟ ਨੇ ਜਿਹੜੇ ਫ੍ਰੀ ਕੀਤੇ ਗਏ ਸੀਗੇ, ਇਹਨਾਂ ਬਾਰੇ ਤੁਹਾਡਾ ਜਿਹੜਾ ਖਾਸ ਕੀ ਨਜ਼ਰੀਆ, ਅਹਿਸਾਸ ਕੀ ਨੇ ਤੁਹਾਡੇ?
ਹਾਂਜੀ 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 ਹਾਂਜੀ। ਸਾਨੂੰ ਇਹਦਾ ਬਹੁਤ ਅਹਿਸਾਸ ਹੈ ਜੀ, ਸਾਡੇ ਮਨ ਦੇ ਵਿੱਚ ਬਹੁਤ ਸ਼ਾਂਤੀ ਰਹਿੰਦੀ ਹੈ ਸਾਨੂੰ ਵੀ ਇਹ ਵੀ ਸਾਨੂੰ ਟੈਸਟ ਦੇ ਪੈਸੇ ਨਹੀਂ ਦੇਣੇ ਪੈਂਦੇ। ਹੁਣ ਬਾਜ਼ਾਰ ਅਸੀਂ ਮਾਰਕੀਟ 'ਚ ਕਰਾਉਣ ਜਾਊਂਗੇ ਤਾਂ ਹਜ਼ਾਰ ਹਜ਼ਾਰ ਪੰਦਰਾਂ ਸੌ ਰੁਪਈਆ ਲੈ ਲੈਂਦੇ ਹੈਗੇ ਆ, ਉੱਥੇ ਸਾਡੇ ਫਰੀ ਹੋ ਜਾਂਦੇ ਹੈਗੇ ਆ।
ਤਿੰਨ ਮਹੀਨੇ ਟੈਸਟ ਹੁੰਦੇ ਆ ਤਾਂ ਫਿਰ।
ਇਹ ਸਾਨੂੰ ਇਹੀ ਬਚ ਜਾਂਦੇ ਹੈਗੇ ਆ।
ਹੂੰ
ਹੁਣ ਮਹੀਨੇ ਦੇ ਵਿੱਚ ਮਹੀਨੇ ਹਰ ਮਹੀਨੇ ਟੈਸਟ ਹੁੰਦੇ ਹੈਗੇ ਆ।
ਹੂੰ
ਹਰ ਮਹੀਨੇ ਟੈਸਟ ਹੋਣ ਵਿੱਚ ਜੇ ਮਹੀਨੇ ਦੀ ਵੀ ਟੈਸਟ ਕਰਾਈਏ ਤਾਂ ਪੰਦਰਾਂ ਅਠਾਰਾਂ ਸੌ ਦੋ ਹਜ਼ਾਰ ਦੇ ਟੈਸਟ ਹੋ ਜਾਂਦੇ ਆ ਹਰ ਮਹੀਨੇ ਮਹੀਨੇ ਸਾਡੇ ਉਹ ਬਚਦੇ ਜੀ।
ਹੂੰ
ਬਾਕੀ ਹੋਰ ਉਹਨਾਂ ਨੇ ਕੋਈ ਐਮਰਜੈਂਸੀ ਕੋਈ ਟੈਸਟ ਕਰਾਉਣਾ ਹੋਵੇ ਉਹ ਵੀ ਕਰਵਾ ਕੇ ਲੈ ਜਾਈਦਾ ਆ, ਉਹ ਵੀ ਫਰੀ ਹੋ ਜਾਂਦੇ ਹੈਗੇ ਆ।
ਬਿਲਕੁਲ, ਜੋ ਇਸ ਰੋਗਾਂ ਨਾਲ ਜੂਝ ਰਹੇ ਨੇ ਉਹਨਾਂ ਵਾਸਤੇ ਪੰਦਰਾਂ ਸੌ, ਦੋ ਹਜ਼ਾਰ ਵੀ ਇੱਕ ਵੱਡੀ ਰਕਮ ਹੁੰਦੀ ਹੈ।
ਹਾਂਜੀ ਹਾਂਜੀ, ਬਹੁਤ ਹੈ ਜੀ, ਇਹ ਦੋ ਹਜ਼ਾਰ ਰੁਪਈਆ ਥੋੜ੍ਹਾ ਥੋੜ੍ਹੀ ਹੁੰਦਾ, ਜੇਬ ਦੇ ਵਿੱਚੋਂ ਦੋ ਰੁਪਈਏ ਨਿਕਲਣੇ ਮੁਸ਼ਕਿਲ ਹੋ ਜਾਂਦੇ ਆ ਜੀ, ਕਿ ਜੇਬ 'ਚ ਨਾ ਹੋਣ ਤਾਂ ਫਿਰ ਕੀ ਕਰ ਲੈਣਾ ਜੀ।
ਹੂੰ, ਤੁਹਾਡੀ ਹਿੰਮਤ ਨੂੰ ਦਾਦ ਹੈ ਜੀ, ਤੁਸੀਂ ਜਿਹੜਾ ਲੜ ਰਹੇ ਹੋ ਨਾਲ ਹੋ ਕੇ।
ਚਲੋ ਅਸੀਂ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਚਲੋ ਠੀਕ ਹੈ, ਚਲੋ ਚੱਲਿਆ ਆ, ਰਿਸ਼ਤੇਦਾਰਾਂ ਤੋਂ ਵੀ ਚਾਰ ਰੁਪਈਏ ਮਿਲ ਜਾਂਦੇ ਹੈਗੇ, ਦੇ ਦਿੰਦੇ ਹੈਗੇ ਵਿਚਾਰੇ, ਉਹ ਮਨਾ ਨਹੀਂ ਕਰਦਾ ਕੋਈ ਵੀ ਵੀ ਚਲੋ ਵੀ ਤੁਹਾਨੂੰ ਜ਼ਰੂਰਤ ਹੈਗੀ ਤਾਂ ਲੈ ਲਓ, ਦੁੱਖ ਆਇਆ।
ਵੀ ਦੁੱਖ ਆਇਆ ਤੁਹਾਡੇ। ਬਿਲਕੁਲ।
ਅਸੀਂ ਤਾਂ ਸਰਕਾਰ ਤੋਂ ਵੀ ਇਹ ਕਹਾਂਗੇ ਵੀ ਤੁਸੀਂ ਥੋੜ੍ਹਾ ਜਿਹਾ ਗਰੀਬਾਂ ਨੂੰ ਦੇਖ ਕੇ ਉਹਨਾਂ ਦੇ ਮਤਲਬ ਕਿ ਜ਼ਰੀਏ ਦਵਾਈ ਦਵੂਈ ਦਾ ਵੀ ਅਰੇਂਜਮੈਂਟ ਕਰੋ ਤਾਂ ਹੋਰ ਵੀ ਚੰਗੀ ਗੱਲ ਹੈਗੀ ਹੈ ਜੀ।
ਇਹ ਸਨ ਬੀਜੀ ਅਵਤਾਰ ਕੌਰ ਜੀ ਬਲਾਚੌਰ ਜਿਹੜੇ ਸੈਂਟਰ ਦੇ ਉੱਤੇ ਅ, ਜਿਹੜਾ ਇਹਨਾਂ ਦਾ ਡਾਇਲਸਿਸ ਹੁੰਦਾ, ਉੱਥੇ ਇਹ ਟੈਸਟ ਕਰਾਉਂਦੇ ਨੇ। ਕੈਮਰੇ ਅੱਗੇ ਦੱਸਣਾ ਬੜਾ ਸੌਖਾ ਹੈ ਤੇ ਬੜਾ ਅ, ਇੱਥੇ ਆ ਕੇ ਜਦੋਂ ਅਹਿਸਾਸ ਕਰੀਦਾ ਹੈ, ਜਦੋਂ ਇਹਨਾਂ ਦਾ ਦੁੱਖ ਸੁਣੀਦਾ ਆ, ਮੈਂ ਆਪ ਭਾਵੁਕ ਹੋ ਗਿਆ, ਮੇਰੀ ਅੱਖਾਂ ਭਰ ਆਈਆਂ ਕਿ ਇਹ ਜਿਹੜਾ ਦੁੱਖ ਹੈ, ਇਹ ਗਮ ਹੈ, ਰੋਗ ਹੈ, ਛੋਟਾ ਨਹੀਂ ਹੁੰਦਾ। ਪਰਿਵਾਰਕ ਮੈਂਬਰਾਂ ਦੇ ਉੱਤੇ ਜੋ ਬੀਤਦੀ ਹੈ, ਜੋ ਮਰੀਜ਼ ਦੇ ਉੱਤੇ ਖੁਦ ਦੇ ਉੱਤੇ ਬੀਤਦੀ ਹੈ, ਉਸ ਨੂੰ ਨੇੜਿਓਂ ਜਾਣ ਕੇ ਉਹਦੇ ਕੋਲ ਬੈਠ ਕੇ ਹੀ ਜਿਹੜਾ ਅਹਿਸਾਸ ਹੈ ਜਿਹੜਾ ਉਹ ਕੀਤਾ ਜਾਂਦਾ ਹੁੰਦਾ। ਇਹ ਬਹੁਤ ਗਹਿਰੇ ਜਿਹੜੇ ਗਮ ਵਾਲੀ ਗੱਲ ਹੁੰਦੀ ਆ, ਪਰ ਕਹਿੰਦੇ ਨੇ ਵੀ ਡਾਢੇ ਅੱਗੇ ਕਿਹਦਾ ਜ਼ੋਰ। ਜਿਸ ਤਰ੍ਹਾਂ ਇਹਨਾਂ ਨੇ ਵੀ ਆਪਣੀ ਨਾਰਾਜ਼ਗੀ ਜਤਾਈ ਹੈ ਪਰਮਾਤਮਾ ਅੱਗੇ ਕਿ ਦਸ ਦਸ ਸਾਲ ਦੇ ਜਿਹੜੇ ਬੱਚੇ ਨੇ, ਪੰਜ ਪੰਜ ਸਾਲ ਦੇ, ਪੰਦਰਾਂ ਪੰਦਰਾਂ ਸਾਲ ਦੇ ਜਿਹੜੇ ਬੱਚੇ ਨੇ, ਉਹ ਡਾਇਲਸਿਸ ਕਰਾਉਂਦੇ ਨੇ ਅਤੇ ਸਰਕਾਰਾਂ ਨੂੰ ਵੀ ਇਹਨਾਂ ਦੀ ਅਪੀਲ ਹੈ ਅਤੇ ਸਾਇੰਸਦਾਨਾਂ ਨੂੰ ਵੀ ਅਪੀਲ ਹੈ ਵੀ ਇਸ ਰੋਗ ਦਾ ਕੋਈ ਨਾ ਕੋਈ ਜਿਹੜਾ ਇਲਾਜ ਕੱਢਿਆ ਜਾਏ। ਬਾਕੀ ਹੋਰ ਕੋਈ ਰੋਗ ਹੁੰਦਾ ਤਾਂ ਦਵਾਈ ਖਾ ਕੇ ਠੀਕ ਹੋ ਜਾਂਦਾ, ਪਰ ਜਦੋਂ ਇਹ ਕੋਈ ਲਾ ਇਲਾਜ ਰੋਗ ਲੱਗਦਾ ਹੈ ਤੇ ਇਹ ਬਹੁਤ ਇੱਕ ਹਿੰਮਤ ਵਾਲਾ ਕੰਮ ਹੁੰਦਾ, ਬਹੁਤ ਇੱਕ ਵੱਡੀ ਜਿਹੜੀ ਹਿੰਮਤ ਹੁੰਦੀ ਹੈ, ਉਸ ਹਿੰਮਤ ਤੋਂ ਬਿਨਾਂ ਇਸ ਦੇ ਨਾਲ ਲੜਿਆ ਨਹੀਂ ਜਾ ਸਕਦਾ। ਤੁਸੀਂ life care foundation ਦੇ ਨਾਲ ਜੁੜੇ ਸੀ। ਇਹ ਕਹਾਣੀ ਸੀਗੀ ਬੀਜੀ ਅਵਤਾਰ ਕੌਰ ਜੀ, ਜੋ ਆਪਣਾ ਡਾਇਲਸਿਸ ਦਾ ਇਲਾਜ ਲੈ ਰਹੇ ਨੇ ਤੇ ਕਾਫੀ ਹਿੰਮਤ ਕਰਕੇ ਜੂਝ ਰਹੇ ਨੇ, ਲੜ ਰਹੇ ਨੇ। ਸਮੂਹ ਟੀਮ life care foundation ਵੱਲੋਂ ਇਹਨਾਂ ਦੀ ਜਿਹੜੀ ਚੰਗੀ ਸਿਹਤ ਲਈ ਸ਼ੁਭ ਕਾਮਨਾਵਾਂ ਜੀ। ਮੈਂ ਬਖਸ਼ੀਸ਼ ਸਿੰਘ, ਤੁਸੀਂ ਜੁੜੇ ਸੀ life care foundation ਦੇ ਨਾਲ। ਸਤਿ ਸ੍ਰੀ ਅਕਾਲ।